ਪਠਾਨਕੋਟ ਦੇ ਡੀਸੀ ਕੰਪਲੈਕਸ ਦੇ ਵਿਖੇ ਖੜੇ ਆ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮੈਂ ਕੈਮਰੇਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਫੋਟੋਆਂ ਨਾ ਜਿਹੜੀਆਂ ਇਹ ਧਰਨੇ ਦੀਆਂ ਜ਼ਰੂਰ ਦਿਖਾ ਦਿੱਤੀਆਂ ਜਾਣ ਕਿ ਇਹਨਾਂ ਵੱਲੋਂ ਲਗਾਤਾਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਇਹਨਾਂ ਵੱਲੋਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਇਹਨਾਂ ਦੀਆਂ ਮੰਗਾਂ ਨੇ, ਔਰ ਇਹਨਾਂ ਵੱਲੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਵੀ ਕਿਹਾ ਜਾ ਰਿਹਾ ਵੀ ਜੇ ਸਾਡੀਆਂ ਮੰਗਾਂ ਜਿਹੜੀਆਂ ਨਾ ਮੰਨੀਆਂ ਤੇ ਵੱਡੇ ਅ, ਆਪਣੇ ਅ, ਆਹੀ ਵੱਡਾ ਸੰਘਰਸ਼ ਜਿਹੜਾ ਇਹ ਸਾਡੇ ਵੱਲੋਂ ਕੀਤਾ ਜਾਏਗਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਕਹਿਣਾ ਇਹਨਾਂ ਦਾ, ਕਿਸ ਕਾਰਨ ਜਿਹੜੇ ਧਰਨੇ ਜਿਹੜੇ ਨੇ ਇਹ ਲਗਾ ਰਹੇ ਨੇ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਚਿੱਪ ਵਾਲੇ ਮੀਟਰ ਨਹੀਂ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਲਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ। ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਨਹੀਂ ਡਰਦੇ ਲੋਕ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਗਾ ਕੇ ਵੇਖਾਂਗੇ। ਮੰਗ।
ਜੀ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਅਹ ਆਪਣਾ ਸਤਨਾਮ ਸਿੰਘ ਪੰਨੂ ਅਗਵਾਈ ਕਰਦੇ ਆ, ਆਪਣੇ ਸਰਵਣ ਸਿੰਘ ਪੰਧੇਰ ਹੋਣੀ ਅਗਵਾਈ ਕਰਦੇ ਆ। ਮੈਂ ਪਠਾਨਕੋਟ ਜ਼ਿਲ੍ਹਾ ਤੇ ਜ਼ਿਲ੍ਹਾ ਪ੍ਰਧਾਨ ਹਰਪਾਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਆਪਣਾ ਮੰਗਾਂ ਇਹ ਆ ਵੀ ਜਿਹੜੇ ਚਿੱਪ ਵਾਲੇ ਮੀਟਰਾਂ ਦਾ ਇਹ ਲਿਆਣ ਡੇ ਆ, ਇਹ ਚਿੱਪ ਵਾਲੇ ਮੀਟਰ ਜਿਹੜੇ ਆ, ਇਹ ਆਮ ਪਬਲਿਕ ਕੋਲੋਂ ਇਹ ਬਿੱਲ ਨਹੀਂ ਤਾਰੇ ਜਾਣੇ। ਇਹਨਾਂ ਦਾ ਕਰਕੇ ਅਸੀਂ ਵਿਰੋਧ ਕਰਦੇ ਆ। ਜਿਹੜੀਆਂ ਸਾਡੀਆਂ ਹੋਰ ਵੀ ਮੰਗਾਂ, ਸ਼ੰਭੂ ਬਾਰਡਰ ਤੇ ਜਿਹੜਾ ਸਾਡਾ ਨੁਕਸਾਨ ਕੀਤਾ ਇਹਨਾਂ ਨੇ, ਟਰਾਲੀਆਂ ਚੋਰੀ ਕੀਤੀਆਂ, ਏਸੀ ਤੋੜੇ, ਸਾਰਾ ਸਕ- ਨੁਕਸਾਨ ਕੀਤਾ, ਇਹ ਉਹਦੇ ਦੇ ਵਿੱਚ ਵੀ ਅਸੀਂ ਇਨਸਾਫ ਲੈਣ ਤੇ ਵੀ ਜਿਹੜਾ ਸਾਡਾ ਨੁਕਸਾਨ ਕੀਤਾ ਉਹ ਸਾਨੂੰ ਭਰਪਾਈ ਕੀਤੀ ਜਾਵੇ। ਐਮਐਫਸੀ ਦੀ ਗਰੰਟੀ ਕਾਨੂੰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੋਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਮਨਜ਼ੂਰ ਕਰਕੇ ਲਿਖਤੀ ਦੇ ਕੇ ਤੇ ਫਿਰ ਉਹਦੇ ਤੋਂ ਦੌੜਦੇ ਆ। ਇਹ ਆਪਾਂ ਦੌੜ ਨਹੀਂ ਦਿਆਂਗੇ। ਆਪਾਂ ਦੋ ਦਿਨ ਦਾ ਅਠਾਰਾਂ ਉੱਨੀ ਨੂੰ ਆਪਣਾ ਡੀਸੀ ਦਫ਼ਤਰ ਧਰਨਾ ਹੀ, ਇੱਕ ਤਰੀਕ ਨੂੰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਕੇ ਗਏ ਸੀ। ਜੇ ਅੱਜ ਸਾਡੀਆਂ ਪੰਧੇਰ ਸਾਹਿਬ ਹੋਣਾਂ ਨਾਲ ਅੱਜ ਇਹਨਾਂ ਨੇ ਮੀਟਿੰਗ ਸੱਦੀ ਆ ਚੰਡੀਗੜ੍ਹ ਕਿਸਾਨ ਭਵਨ 'ਚ, ਜੇ ਇਹਨਾਂ ਨੇ ਅੱਜ ਨਾ ਮੰਗਾਂ ਮੰਨੀਆਂ ਤੇ ਆਪਾਂ ਇਦਾਂ ਹੀ ਸੰਘਰਸ਼ ਕਰਾਂਗੇ ਤੇ ਕੱਲ ਵੀਹ ਨੂੰ ਤੇ ਇੱਕੀ ਨੂੰ ਮੁੜ ਕੇ ਰੇਲਾਂ ਤੇ ਆਪਾਂ ਜਾਵਾਂਗੇ। ਜੇ ਇਹਨਾਂ ਨੇ ਮੰਗਾਂ ਨਾ ਮੰਨੀਆਂ, ਜੇ ਮੰਨ ਲੈਣਗੇ, ਕੋਈ ਇਨਸਾਫ ਦੇ ਦੇਣਗੇ ਤੇ ਆਪਾਂ ਨੂੰ ਰੇਲਾਂ ਤੇ ਬਹਿਣ ਦੀ ਜ਼ਰੂਰਤ ਨਹੀਂ ਆ, ਤੇ ਜੇ ਇਨਸਾਫ ਨਹੀਂ ਦਿੰਦੇ ਤੇ ਫਿਰ ਆਪਾਂ ਵੱਧ ਚੜ ਕੇ ਕੱਲ ਨੂੰ ਰੇਲ ਰੋਕੋ ਦਾ ਵੱਡਾ ਸੰਘਰਸ਼ ਕਰਾਂਗੇ। ਇੰਨੀਆਂ ਗੱਲਾਂ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।